ਦੇਖਣ ਨੂੰ
देखो, जो ये कार्रवाई हुई है,
नीचे कर लो थोड़ा यार।
अंडर the law जो है वो ये कार्रवाई की गई है। ये धरना जो था यहाँ पे, वो अनलॉफुल था। प्रॉपर प्रोसीजर अनाउंसमेंट्स करके, प्रॉपर प्रोसीजर फॉलो करके हमने जो किसान भाई हैं उनको रिक्वेस्ट की है कि आप जो है इसको ख़त्म करें, ये अनलॉफुल है। तो उन्होंने हमारी बात मान भी ली और उन्होंने अपने आप जो है वो वहाँ से अपने आप को मूव कर लिया। और जहाँ कई ट्रॉलीज भी खड़ी हैं, कई जहाँ पर उन्होंने इलीगल जो है कंस्ट्रक्शन की है, जो कोई इन्होंने बना रखे हैं यहाँ पर शेड वगैरह, तो उन सभी को हम जो है उनको रिमूव करेंगे और इन ट्रॉलीज को भी जो है हम ट्रैक्टर्स के इंतजाम कर, कर लिया हुआ है, तो इन ट्रॉलीज को भी हम यहाँ से रिमूव करके और ये दोनों साइड जो जी टी रोड की, इनको क्लियर कर देंगे और एक दो घंटे।
सर, कितने लोगों को डिटेन इस टाइम किया है और किस तरह से अरेंजमेंट किए गए? जैसे आपने बताया कि ट्रैक्टर ट्रॉलीज को जो है यहाँ से हटाया जा रहा है।
डिटेन, देखो, डिटेन नहीं हमने किया, हमने तो फोर्टी फिफ्टी जो है किसान थे यहाँ पे, वो अपने आप वॉलंटरली यहाँ से हमारे साथ आए। उनमें से कईयों ने हमें कहा है कि हम अपने घर जाना चाहते हैं, उनको घर भेज देंगे। और जो कोई ऐसे हैं जो अपनी जो चाहते हैं भी हमारी गिरफ्तारी हो, उनको हम प्रोसीजर मुताबिक उनकी गिरफ्तारी डालेंगे। आगे जैसे जो भी कोर्ट होगी, जैसे भी होगा, जो उसकी बेल वगैरह होगी, that law will take it.
कितने टाइम में ये पूरा फ्री मूवमेंट पूरा ये ऑपरेशन ਕਿੰਨੇ ਟਾਈਮ ਚੱਲੇਗਾ? ਖਾਲੀ ਕਿੰਨੇ ਟਾਈਮ ਚ ਹੋ ਜਾਏਗਾ?
ਦੇਖੋ ਜੀ, ਇਹਦੇ 'ਚ ਜ਼ਿਆਦਾ ਟਾਈਮ ਨਹੀਂ, ਅਸੀਂ ਸਾਡੇ ਕੋਲ ਸਾਰਾ ਇੰਤਜ਼ਾਮ ਅਸੀਂ ਕੀਤਾ ਹੋਇਆ। ਸੋ ਸਾਡਾ ਜਿਹੜਾ ਸਾਨੂੰ ਲੱਗਦਾ ਕਿ ਟੈਂਟੇਟਿਵਲੀ ਦੋ ਕੁ ਘੰਟੇ 'ਚ ਅਸੀਂ ਇਹਨੂੰ ਖਾਲੀ ਕਰ ਪਾਵਾਂਗੇ ਔਰ ਜੋ ਬਾਕੀ ਦਾ ਕੁਝ ਮਲਬਾ ਮੁਲਬਾ ਹੋਊਗਾ, ਉਹਨੂੰ ਇੱਧਰ ਉੱਧਰ ਤੁਹਾਨੂੰ ਪਤਾ ਸ਼ਿਫਟ ਕਰਨ ਤੇ ਥੋੜਾ ਟਾਈਮ ਲੱਗਦਾ, ਬਟ ਇਹਨੂੰ ਅਸੀਂ ਕਲੀਅਰ ਕਰ ਦਾਂਗੇ ਇੱਕ ਦੋ ਘੰਟਿਆਂ ਦੇ ਵਿੱਚ।
ਸਰ, ਟ੍ਰੈਫਿਕ ਫ੍ਰੀ ਮੂਵਮੈਂਟ ਕਬ ਤੱਕ ਸਟਾਰਟ ਹੋ ਜਾਏਗੀ?
That depends upon ਵੀ ਹਰਿਆਣਾ ਕਦੋਂ ਖੋਲਦਾ ਜੀ ਆਪਣਾ ਉਹ ਜਿਹੜੀ ਉਹਨਾਂ ਦੀ ਬੈਰੀਕੇਟਿੰਗ ਆ ਨਾ, ਜੇ ਅੱਜ ਰਿਮੂਵ ਕਰ ਦੇਣਗੇ, ਸਵੇਰੇ ਟ੍ਰੈਫਿਕ ਚੱਲ
ਸਰ, ਅੱਜ ਦਾ ਜਿਹੜਾ ਆਪਰੇਸ਼ਨ ਹੋਇਆ, ਲਾਅ ਐਂਡ ਆਰਡਰ ਨੂੰ ਖਾਸ ਤੌਰ ਤੇ ਦੇਖਦੇ ਹੋਏ ਪੁਲਿਸ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਆ ਉਹ ਕੀਤੇ ਗਏ? ਖਾਸ ਤੌਰ ਤੇ ਲਾਅ ਐਂਡ ਆਰਡਰ, ਕਿੰਨੀ ਪੁਲਿਸ
ਦੇਖੋ, ਲਾਅ ਐਂਡ ਆਰਡਰ ਤੇ ਜਿਹੜਾ ਹੈਗਾ ਵਾ ਇੰਤਜ਼ਾਮ ਅਸੀਂ ਪੁਖਤਾ ਕੀਤੇ ਹੋਏ ਆ। ਸੋ ਲਾਅ ਐਂਡ ਆਰਡਰ ਜਿਹੜਾ ਹੈਗਾ ਵਾ, ਉਹ ਸਾਡੀ ਮੇਨ ਜ਼ਿੰਮੇਵਾਰੀ ਆ ਔਰ ਕੀਪਿੰਗ ਇਨ ਵਿਊ ਕਾਫੀ ਯੂਨਿਟਸ ਦੀ ਸਾਰੀ ਸਾਡੀ ਫੋਰਸ ਮੋਬਿਲਾਈਜ਼ ਔਰ ਸਾਰੇ ਸੀਨੀਅਰ ਅਫਸਰ ਐਂਡ ਆਲ ਗਜ਼ਟਿਡ ਅਫਸਰ ਸਾਰੇ ਬਾਹਰ ਫੀਲਡ 'ਚ ਨੇ, ਆਪਣੇ ਆਪਣੇ ਇਲਾਕੇ ਨੂੰ ਡੋਮੀਨੇਟ ਕਰ ਰਹੇ ਆ ਔਰ ਇਹਨੂੰ ਅਸੀਂ ਅੱਗੇ ਵੀ ਇਸੇ ਤਰ੍ਹਾਂ
ਸਰ, ਇੱਥੇ ਕੋਈ ਫੋਰਸ ਵਗੈਰਾ ਵੀ ਲਗਾਈ ਜਾਏਗੀ ਕੁਝ ਦਿਨ ਵਾਸਤੇ?
ਜਿੱਥੇ ਰਿਕੁਆਇਰਡ ਹੋਊਗੀ ਲਾਵਾਂਗੇ।
ਕਾਰਵਾਈ ਕੀਤੀ ਗਈ ਹੈ ਅੱਜ ਆਪਣਾ ਸ਼ੰਭੂ ਬਾਰਡਰ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆ ਪੀਸਫੁਲੀ ਇਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਇਹ ਜਿਹੜਾ ਹੈਗਾ ਅ, ਧਰਨਾ ਹੈਗਾ, ਇਹ ਇਲੀਗਲ ਹੈਗਾ। ਇੱਕ ਸੌ ਤਰੇਹਠ ਲੱਗੀ ਹੋਈ ਹੈ, ਬੀਐਨਐਸਐਸ ਦੀ, ਭਾਰਤੀ ਨਿਆਂ ਸੰਹਿਤਾ ਦੀ ਇੱਕ ਸੌ ਤਰੇਹਠ ਦੀ ਧਾਰਾ ਲੱਗੀ ਹੋਈ ਹੈ ਤੇ ਇੱਥੇ ਪੰਜ ਤੋਂ ਵੱਧ ਦਾ ਮਜਮਾ ਕਰਨਾ ਐਕਚੁਅਲੀ ਗੈਰ ਕਾਨੂੰਨੀ ਸੀ। ਇਸ ਕਰਕੇ ਇਹਨਾਂ ਨੂੰ ਬੇਨਤੀ ਕੀਤੀ ਗਈ ਤੇ ਹਦਾਇਤ ਕੀਤੀ ਗਈ। ਉਹ ਉਹਨਾਂ ਨੇ ਫਿਰ ਆਪਣਾ ਇੱਥੋਂ ਪੀਸਫੁਲੀ ਉਹ ਮੂਵ ਕਰ ਗਏ ਹੈ ਤੇ ਫੋਰਸ ਦਾ ਪ੍ਰਯੋਗ ਸਾਨੂੰ ਜਬਰਨ ਕੁਝ ਨਹੀਂ ਕਰਨਾ ਪਿਆ। ਤੇ ਜਿਹੜਾ ਵੀ ਕੋਈ ਹੁਣ ਐਕਚੁਅਲੀ ਇਹ ਹੈਗਾ, ਇਹ ਜਿਹੜਾ ਸਟਰਕਚਰਸ ਹੈਗੇ ਆ, ਉਹ ਅਸੀਂ ਹੁਣ ਇਹਨੂੰ ਰਿਮੂਵ ਕਰਕੇ ਅ, ਸਵੇਰ ਤੱਕ ਐਕਚੁਅਲੀ ਰੋਡ ਨੂੰ ਚਾਲੂ
ਕਿੰਨੇ ਕੁ ਕਿਸਾਨਾਂ ਨੂੰ ਆਪਣਾ ਉਹ ਕੀਤਾ ਜੀ, ਗ੍ਰਿਫਤਾਰ ਕੀਤਾ ਜੀ?
ਉਹਦਾ ਡੇਟਾ ਹਲੇ ਮੇਰੇ ਕੋਲ ਕੰਪਲੀਟਲੀ ਨਹੀਂ ਹੈਗਾ। ਜੇ ਕਿਸੇ ਨੇ ਅਰੈਸਟ ਕੋਰਟ ਕੀਤੀ ਹੈ ਤਾਂ ਉਹ ਡੇਟਾ ਮੈਂ ਇੱਕ ਵਾਰੀ ਪੁਲਿਸ ਦੇ ਨਾਲ ਕਵਰ ਕਰਕੇ
ਜਿਹੜੇ ਕਿਸਾਨਾਂ ਦੇ ਵਾਹਨ ਵਗੈਰਾ, ਟਰੈਕਟਰ ਜਾਂ ਹੋਰ ਸਮਾਨ ਹੈਗਾ, ਤੁਸੀਂ ਵਾਪਸ ਕਰੋਗੇ ਉਹਨਾਂ ਨੂੰ?
ਆ ਦੇਖਦੇ ਹਾਂ ਜੀ, ਹਲੇ ਤਾਂ ਜਿਹੜੇ ਟਰੈਕਟਰ ਹੈਗੇ ਆ, ਉਹਨਾਂ ਨੂੰ ਰੋਡ ਤੋਂ ਕਲੀਅਰ ਕਰਾਂਗੇ। ਜੇ ਕੋਈ ਉਹਨਾਂ ਦਾ ਸਮਾਨ ਹੋਇਆ, ਡੈਫੀਨਿਟਲੀ ਅਸੀਂ ਉਹਨਾਂ ਨੂੰ
ਟ੍ਰੈਫਿਕ ਨੂੰ ਕਿਵੇਂ ਦੇਖਦੇ ਹੋ ਸਰ? ਕਿੰਨੇ ਦਿਨਾਂ 'ਚ ਚਾਲੂ ਹੋ ਜੂਗੀ ਟ੍ਰੈਫਿਕ ਇੱਧਰ ਆਪਣਾ ਪੰਜਾਬ?
ਟ੍ਰੈਫਿਕ ਸਾਡੀ ਕੋਸ਼ਿਸ਼ ਹੈ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਟ੍ਰੈਫਿਕ ਚਾਲੂ ਹੋ ਜਾਵੇ।
ਦੋਵੇਂ ਸਾਈਡਾਂ ਜਿਹੜੀਆਂ ਅਸੀਂ ਟੋਟਲ ਕਲੀਅਰ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਅੱਗੇ ਅਹ, ਹਰਿਆਣੇ ਦਾ ਬਾਰਡਰ ਹੈਗਾ, ਉੱਥੇ ਉਸ ਬਾਰਡਰ ਤੇ ਜਿਹੜੀ ਬੈਰੀਕੇਟਿੰਗ ਆ, ਉਹ ਹਰਿਆਣਾ ਸਟੇਟ ਦੀ ਹੈਗੀ ਆ। ਸੋ ਉਹਦਾ ਡਿਸੀਜਨ ਬਾਅਦ ਚ ਲੈ ਕੇ ਤੇ ਜਿਹੜਾ ਇਹ ਨੈਸ਼ਨਲ ਹਾਈਵੇ ਆ, ਇਹਨੂੰ ਪਬਲਿਕ ਵਾਸਤੇ ਓਪਨ ਕੀਤਾ ਜਾਵੇ।
सर, शांतिपूर्वक तरीके से बहुत चल रहा है, किसी भी तरीके से कोई विरोध देखने को नहीं मिला। किसान जो है अपने आप जा रहे हैं। क्या बातचीत पहले
ਜਦੋਂ ਜਦੋਂ ਤੁਸੀਂ ਅਸੀਂ ਕੋਈ ਕੋਈ ਪਹਿਲ ਨਹੀਂ ਕੀਤੀ ਔਰ ਬੜਾ ਪ੍ਰੋਸੀਜਰ ਅਡਾਪਟ ਕਰਕੇ ਜੋ ਜਾਬਤੇ ਮੁਤਾਬਕ ਜੋ ਬੀਐਨਐਸਐਸ ਦੀਆਂ ਧਾਰਾਵਾਂ ਤਹਿਤ ਕਾਰਵਾਈ ਕਰਨੀ ਬਣਦੀ ਸੀਗੀ, ਉਸ ਤਹਿਤ ਹੀ ਅਸੀਂ ਸਾਰਾ ਜਿਹੜਾ ਸੀਗਾ ਉਹ ਕੀਤਾ।
ਹੂੰ।
ਬੜੇ ਇਹਨਾਂ ਨੂੰ ਪਿਆਰ ਦੇ ਨਾਲ ਇਹਨਾਂ ਨੂੰ ਬਰੀਫ ਕੀਤਾ, ਇਹਨਾਂ ਨੂੰ ਦੱਸਿਆ ਕਿ ਹੁਣ ਜਿਹੜਾ ਹੈਗਾ ਸੈਂਟਰ ਨਾਲ ਤੁਹਾਡੀਆਂ ਮੀਟਿੰਗਸ ਚੱਲ ਹੀ ਰਹੀਆਂ। ਹੁਣ ਨੈਕਸਟ ਮੀਟਿੰਗ ਸ਼ਾਇਦ ਚਾਰ ਦੀ ਹੈਗੀ। ਹੁਣ ਇਹ ਤੇ ਹੈ ਨਹੀਂ ਵੀ ਚਾਰ ਤੱਕ ਫਿਰ ਬੰਦ ਰਹੂਗਾ। ਹੁਣ ਇਨਫ is enough, coffee time ਹੋ ਗਿਆ ਲੋਕਾਂ ਨੂੰ ਪਰੇਸ਼ਾਨ ਹੋਣ ਦਿਆਂ ਨੂੰ।
सर, कितने किसान थे यहाँ पर और उनका क्या डिटेन किया गया, कितने किसानों को यहाँ शंभू बॉर्डर से?
ਡਿਟੇਨ ਅਪਰੋਕਸੀਮੇਟਲੀ ਪੰਜਾਹ ਦੇ ਕਰੀਬ ਦੀ ਫਿਗਰ ਹੈਗੀ ਆ। ਬਾਕੀ ਉਹਨਾਂ ਦੇ ਵਿੱਚੋਂ ਵੀ ਕਈ ਕਿਸਾਨ ਕਹਿ ਰਹੇ ਸੀਗੇ ਵੀ ਸਾਨੂੰ ਤੁਸੀਂ ਘਰ ਭੇਜ ਦਿਓ। ਸੋ ਉਹਨਾਂ ਨੂੰ ਅੱਗੇ ਜਾ ਕੇ ਜਿਹੜੀਆਂ ਹੈਗੀਆਂ ਉਹਨਾਂ ਨੂੰ ਵਹੀਕਲਸ ਦਾ ਜਾਂ ਜੋ ਵੀ ਟਰਾਂਸਪੋਰਟੇਸ਼ਨ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਭੇਜ ਦਿੱਤਾ ਜਾਊ।
तो एक तरह से सहमति बन गई किसानों किसानों और सरकार के बीच में, इसलिए वो भी कोऑपरेट कर रहे हैं।
ਸਹਿਮਤੀ ਜੀ ਬੜੀ ਵਧੀਆ ਗੱਲ ਆ, ਦੀ ਗੁੱਡ ਸੈਂਸ ਪ੍ਰਵੇਲ। ਜੇ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, we are very thankful to them.
Sir, अब कितना टाइम लगेगा अभी इस हाईवे को चालू कराने में, ये पूरा खाली करने में?
कब तक चालू हो जाएगा सर?
हाईवे जो खाली जो पंजाब वाली साइड है, उसको तो हम खाली आज ही करवाएंगे। दो तीन घंटे में वो खाली हो जाएगा।
ट्रैफिक कब तक चालू?
और ट्रैफिक जो है वो बैरिकेटिंग जो है हरियाणा के साइड पे भी है, तो एक बार वो रिमूव कर देते हैं अपनी बैरिकेटिंग, कल कर दें या आज कर दें, तो उसी वक्त ही जो है ना वो ट्रैफिक चल
क्या हरियाणा पुलिस के साथ कोई बैठक हुई है आपकी इस बारे में?
किसानों के व्हीकल वापस कर दिए?
देखो, हरियाणा पुलिस से तो एक बैठक नहीं, हमारी हमेशा ही होती रहती है और ये डिसीजन उस स्टेट का है, दूसरी स्टेट है, तो उन्होंने अपना डिसीजन लेना है और ले भी लिया होगा I think. तो जो भी उनका डिसीजन होगा, वो अपनी तरफ से जो भी डिसीजन होगा, वैसी कार्रवाई कर लेंगे। हमारी तरफ से बिल्कुल क्लियर हो जाएगा।
ठीक है, ठीक है सर।